ਤਾਂ ਘਰ ਦੀ ਵੰਡ ਪਿੱਛੇ ਭਰਾ ਹੀ ਭਰਾ ਦਾ ਵੈਰੀ ਬਣਿਆ, ਜਿਸ ਕਰਕੇ ਉਸ ਵੱਲੋਂ ਘਰ ਤੇ ਪੌੜੀ ਲਗਾ ਕੇ ਅੰਦਰ ਦਾਖਲ ਹੋ ਕੇ ਆਪਣੇ ਭਰਾ ਦੀ ਘਰ ਨੂੰ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਗਈ। ਇੱਥੋਂ ਤੱਕ ਕਿ ਘਰਦਿਆਂ ਨੂੰ ਵੀ ਜਾਨੋਂ ਮਾਰਨ ਦੀ ਕੋਸ਼ਿਸ਼ ਤੱਕ ਕੀਤੀ ਗਈ ਹੈ। ਇਹ ਦੋਸ਼ ਨੇ ਉਸ ਪੀੜਿਤ ਧਿਰ ਵੱਲੋਂ ਲਗਾਏ ਜਾ ਰਹੇ ਨੇ। ਫਿਲਹਾਲ ਪਹਿਲਾਂ ਸੀਸੀਟੀਵੀ ਤਸਵੀਰਾਂ ਦਾ ਰੁਖ ਕਰਦੇ ਹਾਂ, ਜਿਹਨਾਂ ਤਸਵੀਰਾਂ ਦੇ ਵਿੱਚ ਵੇਖ ਸਕਦੇ ਹੋ ਕਿ ਕੁਝ ਲੋਕ ਜਿਹੜੇ ਨੇ ਪੌੜੀ ਲਗਾ ਕੇ ਇੱਕ ਘਰ ਦੇ ਅੰਦਰ ਦਾਖਲ ਹੁੰਦੇ ਹੋਏ ਨਜ਼ਰ ਆਉਂਦੇ ਨੇ। ਹਾਲਾਂਕਿ ਘਰ ਦੇ ਵਿੱਚ ਤਾਲਾ ਲੱਗਿਆ ਹੁੰਦਾ ਹੈ, ਹਥੌੜੇ ਦੇ ਨਾਲ ਹੀ ਉਸ ਤਾਲੇ ਨੂੰ ਤੋੜ ਕੇ ਅੰਦਰ ਬੈਠੇ ਜੀ ਨੂੰ ਜ਼ਖਮੀ ਕਰਨ ਦੀ ਹਾਲਤ ਦੇ ਵਿੱਚ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਉਹਨਾਂ ਵੱਲੋਂ ਕੀਤੀ ਜਾ ਰਹੀ ਹੁੰਦੀ ਹੈ। ਇਹ ਸਾਰੀ ਘਟਨਾ ਸੀਸੀਟੀਵੀ ਕੈਮਰੇ ਦੇ ਵਿੱਚ ਰਿਕਾਰਡ ਹੋ ਚੁੱਕੀ ਹੈ। ਫਿਲਹਾਲ ਇਸ ਪਿੱਛੇ ਦਾ ਕਾਰਨ ਦੱਸਿਆ ਜਾ ਰਿਹਾ ਹੈ ਕਿ ਘਰ ਦੀ ਵੰਡ ਘਰ ਦੀ ਵੰਡ ਨੂੰ ਲੈ ਕੇ ਭਰਾ ਹੀ ਭਰਾ ਦਾ ਵੈਰੀ ਬਣ ਜਾਂਦਾ ਹੈ, ਜਿੱਥੇ ਉਹਨਾਂ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਪੌੜੀ ਲਗਾ ਕੇ ਭਰਾ ਸਮੇਤ ਹੋਰ ਕੁਝ ਜਿਹੜੇ ਲੋਕ ਨੇ ਉਹ ਅੰਦਰ ਦਾਖਲ ਹੁੰਦੇ ਨੇ। ਘਰ ਦੇ ਵਿੱਚ ਜੋ ਉਹਨਾਂ ਵੱਲੋਂ ਤਾਲਾ ਲਾਇਆ ਹੁੰਦਾ, ਹਥੌੜੇ ਨਾਲ ਤੋੜ ਕੇ ਘਰ ਦੇ ਅੰਦਰ ਉਹਨਾਂ ਦੇ ਪਤਨੀ ਅਤੇ ਮਾਤਾ ਬੈਠੇ ਹੁੰਦੇ ਨੇ, ਉਹਨਾਂ ਨੂੰ ਜ਼ਖਮੀ ਕਰਨ ਦੀ ਉਹਨਾਂ ਵੱਲੋਂ ਕੋਸ਼ਿਸ਼ ਕੀਤੀ ਜਾਂਦੀ ਹੈ। ਜਦੋਂ ਉਹਨਾਂ ਦੀ ਪਤਨੀ ਨੂੰ ਵੱਲੋਂ ਫੋਨ ਆਂਦਾ ਕਿ ਘਰ ਦੇ ਵਿੱਚ ਇਸ ਤਰ੍ਹਾਂ ਉਹਦੇ ਭਰਾ ਦਾਖਲ ਹੋ ਚੁੱਕੇ ਨੇ ਤੇ ਕੁਝ ਹੋਰ ਲੋਕ ਵੀ ਮੌਜੂਦ ਨੇ, ਉਹਨਾਂ ਨੂੰ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਨੇ, ਤੇ ਉਸ ਦੌਰਾਨ ਉਹ ਭਰਾ ਉਸ ਘਰ ਦੇ ਵਿੱਚ ਪਹੁੰਚਦਾ ਹੈ, ਜਿਸ ਤੋਂ ਬਾਅਦ ਉਸ ਦੇ ਨਾਲ ਵੀ ਜਿਹੜਾ ਕੁੱਟਮਾਰ ਕੀਤੀ ਜਾਂਦੀ ਹੈ, ਉਸ ਨੂੰ ਵੀ ਜ਼ਖਮੀ ਕੀਤਾ ਜਾਂਦਾ। ਇਹ ਦੋਸ਼ ਉਸ ਪੀੜਿਤ ਧਿਰ ਵੱਲੋਂ ਲਗਾਏ ਜਾ ਰਹੇ ਨੇ। ਫਿਲਹਾਲ ਇਸ ਬਾਬਤ ਜੋ ਜਾਣਕਾਰੀ ਹਾਸਲ ਹੋਈ ਹੈ, ਉਸ ਮੁਤਾਬਿਕ ਦੱਸਿਆ ਜਾ ਰਿਹਾ ਹੈ ਕਿ ਪਿਤਾ ਦੀ ਮੌਤ ਤੋਂ ਬਾਅਦ ਰਿਸ਼ਤੇਦਾਰਾਂ ਵੱਲੋਂ ਜਿਹੜਾ ਸਾਰੀ ਜ਼ਮੀਨ ਜਾਇਦਾਦ ਦੀ ਵੰਡ ਕਰਵਾ ਦਿੱਤੀ ਗਈ ਸੀਗੀ। ਉਸ ਤੋਂ ਬਾਅਦ ਦੇ ਵਿੱਚ ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਇਸ ਮਾਮਲੇ ਨੂੰ ਲੈ ਕੇ, ਘਰੇਲੂ ਬਟਵਾਰੇ ਦੀ ਵੰਡ ਨੂੰ ਲੈ ਕੇ ਸਾਰਾ ਝਗੜਾ ਹੋ ਚੁੱਕਿਆ ਹੈ। ਪਿਤਾ ਦੀ ਮੌਤ ਤੋਂ ਬਾਅਦ ਰਿਸ਼ਤੇਦਾਰਾਂ ਵੱਲੋਂ ਸਾਰੇ ਹੀ ਪ੍ਰਾਪਰਟੀ ਦਾ ਬਟਵਾਰਾ ਕਰ ਦਿੱਤਾ ਗਿਆ ਸੀ ਅਤੇ ਉਹਨਾਂ ਦੇ ਹਿੱਸੇ ਇੱਕ ਮਕਾਨ, ਇੱਕ ਦੁਕਾਨ ਆਈ ਸੀ, ਜਦੋਂ ਕਿ ਉਸਦੇ ਭਰਾ ਰਾਜਕੁਮਾਰ ਦੇ ਹਿੱਸੇ ਦੋ ਦੁਕਾਨਾਂ ਤੇ ਦੋ ਘਰ ਆਏ ਨੇ। ਪਰ ਉਹ ਮੇਰੇ ਘਰ ਉੱਤੇ ਜ਼ਬਰਦਸਤੀ ਕਬਜ਼ਾ ਕਰਨਾ ਚਾਹੁੰਦੇ ਨੇ ਤੇ ਉਹਨਾਂ ਵੱਲੋਂ ਕੋਰਟ ਦਾ ਵੀ ਰੁਖ ਕੀਤਾ ਗਿਆ, ਕੋਰਟ ਵੱਲੋਂ ਸਟੇ ਦਿੱਤੀ ਹੋਈ ਹੈ। ਪਰ ਇਸ ਸਭ ਦੇ ਬਾਵਜੂਦ ਵੀ ਘਰ ਦੇ ਅੰਦਰ ਵੜ ਕੇ ਹਮਲਾ ਕੀਤਾ ਗਿਆ, ਭੰਨਤੋੜ ਕੀਤੀ ਗਈ ਹੈ। ਉਹਨਾਂ ਕਿਹਾ ਕਿ ਜਦੋਂ ਕੋਈ ਮੇਰੇ ਕੋਲ ਬਟਵਾਰੇ ਦੀ ਲਿਖਤੀ ਵੀ ਹੈ, ਪਰ ਫਿਰ ਵੀ ਮੇਰੇ ਨਾਲ ਧੱਕਾ ਕਰ ਰਿਹਾ ਤੇ ਮੈਨੂੰ ਜਾਨੋਂ ਮਾਰਨ ਦੀਆਂ ਇਹਨਾਂ ਵੱਲੋਂ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ। ਇਹ ਜਿਹੜਾ ਹੈਗਾ ਪੀੜਿਤ ਧਿਰ ਵੱਲੋਂ ਆਪਣੇ ਬਿਆਨ ਦਿੱਤੇ ਗਏ ਨੇ। ਤੁਹਾਨੂੰ ਦੱਸ ਦਿੰਦੇ ਕਿ ਜਿਹੜਾ ਪੂਰਾ ਮਾਮਲਾ ਹੈ ਨਾਭੋ ਨਾਭੇ ਤੋਂ ਸਾਹਮਣੇ ਹੈ, ਜਿੱਥੇ ਨਾਭਾ ਦੀ ਸਬ ਤਹਿਸੀਲ ਭਾਦਸੋਂ ਦੇ ਵਿੱਚ ਇੱਕ ਭਰਾ ਹੀ ਭਰਾ ਦਾ ਵੈਰੀ ਬਣਿਆ। ਫਿਲਹਾਲ ਪੂਰੇ ਘਟਨਾਕ੍ਰਮ ਨੂੰ ਬਿਆਨ ਕਰਨ ਦੌਰਾਨ ਕੀ ਕੁਝ ਕਹਿੰਦੇ ਨਜ਼ਰ ਆਏ, ਸੁਣ ਲੈਂਦੇ ਹਾਂ।
ਇਹ ਜੀ ਮੇਰਾ ਭਰਾ ਹੈ ਜੀ, ਮੇਰੀ ਭਰਜਾਈ ਹੈ ਜੀ, ਤੇ ਉਹ- ਉਹਦਾ ਨੀਨਾ ਰਾਣੀ, ਰਾਜਕੁਮਾਰ, ਅਰਵਿੰਦ ਕੁਮਾਰ ਉਹਦਾ ਸਾਲਾ ਜੀ, ਇੱਕ ਉਹਦਾ ਮੁੰਡਾ ਜੀ ਨਮਨ, ਬਾਕੀ ਕੁਛ ਵਿਅਕਤੀ ਨੇ ਜੀ। ਤੇ ਸਾਡੇ ਘਰ 'ਚ ਜੀ ਐਂਟਰ ਕੰਧ ਟੱਪ ਕੇ ਜੀ ਐਂਟਰ ਹੋ ਕੇ ਜੀ ਮੇਨ ਗੇਟ ਤੋਂ, ਤੇ ਸਾਰੇ ਜਿੰਦੇ ਵਗੈਰਾ ਤੋੜਤੇ ਇਹਨਾਂ ਨੇ ਜੀ। ਫਿਰ ਉਸ ਤੋਂ ਬਾਅਦ ਇਹਨਾਂ ਨੇ ਸਾਡੇ ਸਾਰਾ ਘਰ ਭੰਨ ਤੋੜ ਕਰਤਾ ਤੇ ਮੈਨੂੰ ਬਹੁਤ ਜ਼ਿਆਦਾ ਕੁੱਟਮਾਰ ਕਰੀ ਜੀ।
ਤੁਸੀਂ ਕਿੱਥੇ ਸੀ?
ਲਾਠੀ। ਮੈਂ ਉਸ ਟਾਈਮ ਦੁਕਾਨ ਤੇ ਸੀਗਾ ਜੀ।
ਤੁਸੀਂ ਆ ਕੇ ਕੀ ਦੇਖਿਆ?
ਮੈਂ ਆ ਕੇ ਦੇਖਿਆ ਵੀ ਸਾਡੇ ਘਰ 'ਚ ਕੰਧ ਟੱਪ ਕੇ ਬੜੇ ਅੰਦਰ ਵੜੇ ਹੋਏ ਸੀਗੇ, ਇਹ ਜਿੰਦੇ ਜਿੰਦੇ ਤੋੜਤੇ ਸੀਗੇ ਇਹਨਾਂ ਨੇ ਜੀ। ਫਿਰ ਮੈਂ ਇਹਨਾਂ ਨੂੰ ਕਿਹਾ ਵੀ ਵੀ ਹਟ ਜਾਓ, ਹਟ ਜਾਓ, ਵੀ ਵੀ ਸਾਨੂੰ ਸਟੇ ਮਿਲੀ ਹੋਈ ਆ ਕੋਰਟ ਦੀ, ਵੀ ਇਸ ਤਰ੍ਹਾਂ ਤੁਸੀਂ ਕੰਮ ਕੰਮ ਕੀ ਕਰ ਰਹੇ ਹੋ ਇਹ। ਫਿਰ ਇਹਨਾਂ ਨੇ ਉਹਨੇ ਇਹਦੇ ਸਾਲੇ ਨੇ ਇਹਨੂੰ ਕਮਾਂਡ ਕਰੀ ਵੀ ਜਾ ਉਹਨੂੰ ਵੱਢ ਦੇ ਜਾ ਕੇ।
ਹੂੰ।
ਫਿਰ ਉਹ ਸਾਰੇ ਮੇਰੇ ਉੱਪਰ ਲਾਠੀਆਂ ਲਾ ਲਾ ਕੇ ਮੇਰੇ ਸਾਰੇ ਮੇਰੇ ਸਿਰ ਤੇ ਮਾਰੀਆਂ, ਲੱਤਾਂ ਤੇ, ਬਾਹਾਂ ਤੇ ਜੀ।
ਤੁਸੀਂ ਕਿੱਥੇ ਸੀ ਉਸ ਟਾਈਮ?
ਮੈਂ ਉਸ ਟਾਈਮ ਦੁਕਾਨ ਤੋਂ ਜਦੋਂ ਆਇਆ ਜੀ, ਮੈਂ ਉਰੇ ਉਰੇ ਗਿਰ ਗਿਆ ਨੀਚੇ ਆ ਉਰੇ ਜੀ।
ਅੱਛਾ
ਮੈਂ ਨੀਚੇ ਨੀਚੇ ਨਾ ਇਹਨਾਂ ਕੁੱਟਿਆ ਮੈਨੂੰ, ਮੈਂ ਨੀਚੇ ਗਿਰ ਗਿਆ।
ਹੂੰ।
ਫਿਰ ਮੈਂ ਮਸਾਂ ਇਹਨਾਂ ਤੋਂ ਉਹ ਇੱਕ ਦਾਅ ਚੱਕ ਲਿਆ ਜੀ ਇੱਕ ਬੰਦਾ।
ਹੂੰ।
ਫਿਰ ਮੈਂ ਮਸਾਂ ਜਾਨ ਜਾ ਕੇ ਭੱਜ ਲਿਆ ਜੀ।
ਟੋਟਲ ਕਿੰਨੇ ਜਣੇ ਸੀ, ਲੇਡੀਜ਼ ਵੀ ਵਿੱਚ?
ਦੋ ਲੇਡੀਜ਼ ਸੀਗੀਆਂ ਜੀ, ਬਾਕੀ ਕੁਝ ਵਿਅਕਤੀ ਸੀਗੇ, ਦਸ ਪੰਦਰਾਂ ਪੰਦਰਾਂ ਕੁ ਬੰਦੇ ਲਗਭਗ ਉਹ ਬੰਦੇ ਸੀਗੇ ਜੀ। ਸਾਰੇ ਮੇਰੇ ਤੋਂ ਟੁੱਟ ਗਏ ਜੀ ਸਾਰੇ।
ਮੇਨ ਕਾਰਨ ਕੀ ਹੈ ਇਸ ਦੇ ਪਿੱਛੇ, ਮੇਨ ਕਾਰਨ?
ਮੇਨ ਕਾਰਨ ਇਹ ਹੈ ਜੀ ਵੀ ਇਹਨਾਂ ਦਾ ਵੀ ਸਾਨੂੰ ਇੱਕ ਤਾਂ ਮਾਰਨ ਦੀ ਸਾਜ਼ਿਸ਼ ਸੀਗੀ, ਅਟੈਂਪਟ ਟੂ ਮਰਡਰ ਸੀਗਾ ਇਹਨਾਂ ਦਾ, ਮੈਨੂੰ ਮੈਨੂੰ ਮਾਰਨਾ ਸੀਗਾ ਇਹਨਾਂ ਨੇ। ਤੇ ਪਹਿਲਾਂ ਵੀ ਮੈਨੂੰ ਧਮਕੀਆਂ ਦਿੰਦੇ ਦਿੰਦੇ ਰਹੇ ਨੇ ਜੀ ਵੀ ਭਾਈ ਮੈਂ ਤੈਨੂੰ ਮਾਰ ਦਾਂਗੇ।
ਹੂੰ।
ਤੇ ਸਾਡਾ ਘਰ ਦੀ ਬਟਵਾਰਾ ਹੋ ਹੋਇਆ ਹੋਇਆ ਜੀ, ਠੀਕ ਹੈ ਜੀ।
ਹੂੰ।
ਉਸ ਤੋਂ ਬਾਅਦ ਸਾਡੇ ਕੋਲ ਸਮਝੌਤੇ ਦੇ ਕਾਗਜ਼ ਤੇ ਸਾਡੇ ਰਿਸ਼ਤੇ ਦਾ ਬਟਵਾਰਾ ਕਰਾ ਕੇ ਸੀਗੇ ਜੀ ਸਾਰਾ, ਠੀਕ ਹੈ ਜੀ।
ਹੂੰ।
ਪਰ ਇਹਨਾਂ ਦੀ ਨੀਅਤ ਬੇਈਮਾਨ ਹੋ ਗਈ। ਇਹ ਕਹਿੰਦੇ ਵੀ ਅਸੀਂ ਨਹੀਂ ਘਰ ਉਹ ਕਰਦੇ ਦਿੰਦੇ ਤੁਹਾਨੂੰ।
ਕਿੰਨੇ ਭਾਈ ਹੋ ਤੁਸੀਂ?
ਦੋ ਭਾਈ ਜੀ।
ਦੋ ਭਾਈ।
ਹਾਂਜੀ।
ਉਹਨਾਂ ਦੇ ਹਿੱਸੇ ਕੀ ਆਇਆ ਫਿਰ?
ਉਹਨਾਂ ਦੇ ਹਿੱਸੇ ਜੀ ਦੁਕਾਨ ਆਈ ਹੈ ਜੀ, ਦੁਕਾਨ ਦੇ ਵੀ ਉੱਪਰ ਮਕਾਨ ਹੈ ਜੀ, ਇੱਕ ਉਹ ਆ ਗਿਆ ਜੀ, ਇੱਕ ਮਕਾਨ ਇੱਧਰ ਹੈ ਜੀ ਲਵੇ ਦੋ ਤਿੰਨ ਘਰ ਛੱਡ ਕੇ ਜੀ, ਠੀਕ ਹੈ ਜੀ। ਇੱਕ ਦੁਕਾਨ ਹੋਰ ਹੈ ਜੀ ਇੱਧਰ ਆਪਣੀ ਮੇਨ ਬਾਜ਼ਾਰ ਦੇ ਵਿੱਚ ਜੀ। ਹਾਂ ਜੀ।
ਤੁਹਾਡੇ ਤੁਹਾਡੇ ਹਿੱਸੇ ਕੀ ਆਇਆ?
ਉਹ ਤਾਂ
ਮੇਰੇ ਹਿੱਸੇ ਜੀ ਆਹ ਘਰ ਆ ਗਏ ਜੀ, ਤੇ ਇੱਕ ਦੁਕਾਨ ਆਈ ਹੈ ਜੀ ਇੱਧਰ ਸਟੇਟ ਬੈਂਕ ਦੇ ਕੋਲ ਜੀ, ਇੱਕ ਮੰਡੀ 'ਚ ਦੁਕਾਨ ਹੈ ਜੀ।
ਇਹ ਰੌਲਾ ਕਿਉਂ ਪਾਉਂਦੇ ਨੇ ਸਭ ਕੁਝ ਲੈ?
ਇਹ ਉਹਨਾਂ ਦੇ ਮਨ 'ਚ ਬੇਈਮਾਨੀ ਆ ਗਈ ਵੀ ਅਸੀਂ ਆਹ ਘਰ ਵੀ ਅਸੀਂ ਘਰ ਹਥਿਆ ਲਈਏ ਇਹਨਾਂ ਤੋਂ।
ਤੁਸੀਂ ਕੀ ਮੰਗ ਕਰਦੇ ਹੋ?
ਸਾਨੂੰ ਜੀ ਇਹਨਾਂ ਤੇ ਸਖਤ ਮਤਲਬ ਕਾਰਵਾਈ ਕੀਤੀ ਜਾਵੇ, ਜਿਹੜਾ ਸਾਡੇ ਤੇ ਅਟੈਂਪਟ ਟੂ ਮਰਡਰ ਦਾ ਇਹਨਾਂ ਨੇ ਕਰਿਆ ਸਾਡੇ ਤੇ, ਤੇ ਸਾਡੀ ਭੰਨ ਤੋੜ ਕਰਤੀ ਸਾਰੇ ਸਾਰੇ ਘਰ ਦੀ ਜੀ। ਹੁਣ ਅਸੀਂ ਦੱਸੋ ਕਿੱਥੇ ਜਾਈਏ? ਸਾਡਾ ਹੁਣ ਅਸੀਂ ਸਾਡੇ ਕੋਲ ਰਹਿਣ ਦਾ ਕੋਈ ਹੋਰ ਹੀਲਾ ਵੀ ਨਹੀਂ ਹੈਗਾ।
ਕੈਮਰੇ ਵੀ ਭੰਨੇ ਨੇ?
ਸਾਰੇ ਕੈਮਰੇ ਭੰਨ ਤੇ ਜੀ ਇਹਨਾਂ ਨੇ, ਸਾਰੇ ਸ਼ੀਸ਼ੇ ਭੰਨ ਤੇ ਜੀ।
ਜੇ ਕੈਮਰੇ ਨਾ ਹੁੰਦੇ ਤਾਂ ਕਿਸੇ ਨੇ ਯਕੀਨ ਹੀ ਨਹੀਂ ਕਰਿਆ।
ਨਹੀਂ, ਬਿਲਕੁਲ ਹੀ ਕੋਈ ਯਕੀਨ ਨਹੀਂ ਕਰਦਾ ਸੀਗਾ ਜੀ। ਆ ਬਾਕੀ ਤੁਹਾਨੂੰ ਵੀਡੀਓ ਆ, ਤੁਸੀਂ ਦੇਖਿਓ, ਤੁਹਾਨੂੰ ਸਾਰਾ ਕਲੀਅਰ ਹੋ ਜਾਊਗਾ ਵੀ ਕੀ ਹੋਇਆ।
ਤੁਹਾਡੇ ਮਿਸਿਸ ਕਿੱਥੇ ਸੀ?
ਮੇਰੇ ਮਿਸਿਸ ਉਰੀ ਘਰੇ ਸੀਗੇ ਜੀ। ਉਹਨਾਂ ਨੇ ਜਦੋਂ ਦੇਖਿਆ ਵੀ ਕੋਈ ਬੰਦੇ ਐਂਟਰ ਹੋ ਗਏ ਇਸ ਤਰ੍ਹਾਂ ਗੱਲ, ਮੈਨੂੰ ਮੈਨੂੰ ਉਹਨਾਂ ਨੇ ਕਾਲ ਕਰੀ ਤੇ ਇਹਦੇ ਨਾਲ ਹੀ ਬਦਤਮੀਜ਼ੀ ਕਰੀ ਇਹਨਾਂ ਨੇ ਆ ਕੇ। ਜਦ।
ਪ੍ਰਾਚੀ ਬਾਂਸਲ ਜੀ।
ਅਹ ਕਿਸ ਤਰ੍ਹਾਂ ਦੇਖਦੇ ਹੋ ਜੋ ਕੱਲ ਬੀਤੇ ਦਿਨ ਜੋ ਹਮਲਾ ਕੀਤਾ, ਤੁਸੀਂ ਕਿੱਥੇ ਸੀ? ਤੁਸੀਂ ਫਿਰ ਕਿਸ ਦੀ ਮਦਦ ਲਈ?
ਮੈਂ ਆਪਣੇ ਰੂਮ ਦੇ ਵਿੱਚ ਬੈਠੀ ਸੀ ਅਤੇ ਅਚਾਨਕ ਮੈਨੂੰ ਤੋੜ ਭੰਨ ਦੀ ਆਵਾਜ਼ਾਂ ਆਉਣੀਆਂ ਸ਼ੁਰੂ ਹੋ ਗਈਆਂ ਅਤੇ ਮੈਂ ਡਰ ਕੇ ਦੇਖਣ ਲੱਗ ਪਈ। ਮੈਂ ਆਈ ਭੱਜ ਕੇ ਵੀ ਕੀ ਹੋ ਰਿਹਾ ਹੈ। ਫਿਰ ਉਹ ਮੈਂ ਕਈ ਬੰਦਿਆਂ ਨੂੰ ਦੇਖਿਆ ਅੰਦਰ ਵੜੇ ਹੋਏ ਸੀਗੇ। ਫਿਰ ਮੈਂ ਉੱਪਰ ਜਦੋਂ ਦੇਖਿਆ, ਮੈਂ ਆਪਣੇ ਉੱਧਰ ਕਮਰੇ ਦਾ ਕੁੰਡਾ ਲਗਾ ਲਿਆ, ਆਪਣੇ ਆਪ ਨੂੰ ਸੇਫ ਕੀਤਾ ਪਹਿਲਾਂ। ਫਿਰ ਇਹਨਾਂ ਨੂੰ ਫੋਨ ਕੀਤਾ, ਇਹ ਦੁਕਾਨ 'ਤੇ ਸੀ, ਇਹ ਦੁਕਾਨ ਤੋਂ ਆਏ, ਨਾਲ ਦੀ ਨਾਲ ਦੋ ਮਿੰਟ ਦੇ ਵਿੱਚ ਪਹੁੰਚ ਗਏ। ਅਤੇ ਇਹਨਾਂ ਨੇ ਫਿਰ ਜਦੋਂ ਇਹ ਐਂਟਰ ਹੋਏ ਤਾਂ ਇਹਨਾਂ ਨੇ ਦੇਖਿਆ ਕਿ ਅੰਦਰ ਬੜੇ ਬਹੁਤ ਜ਼ਿਆਦਾ ਪੰਦਰਾਂ ਵੀਹ ਬੰਦੇ ਵੜੇ ਹੋਏ ਸੀਗੇ ਅਤੇ ਉਹਨਾਂ ਨੇ ਮਤਲਬ ਇਹਨਾਂ ਨੂੰ ਕੁੱਟਣ ਮਾਰਨਾ ਸ਼ੁਰੂ ਕਰ ਦਿੱਤਾ। ਫਿਰ ਉੱਧਰੋਂ ਉਹਨਾਂ ਦੇ ਮਤਲਬ ਜਿਹੜੇ ਰਾਜਕੁਮਾਰ ਜੀ ਦੇ ਸਾਲਾ ਜੀ, ਉਹਨਾਂ ਨੇ ਕੀ ਕਿਹਾ ਕਿ ਇਹਨਾਂ ਨੂੰ ਕਮਾਂਡ ਕੀਤੀ ਕਿ ਵੱਢ ਦਿਓ ਇਹਨੂੰ ਕਹਿੰਦੇ। ਬਹੁਤ ਬੁਰੀ ਤਰ੍ਹਾਂ ਇਹਨਾਂ ਨੇ ਕੁੱਟਮਾਰ ਕੀਤੀ, ਸਿਰ ਤੋਂ ਲੈ ਕੇ ਪੈਰ ਤੱਕ ਬਹੁਤ ਲਾਠੀਆਂ ਲਾਠੀਆਂ ਦਾ ਵਾਰ ਕੀਤਾ ਇਹਨਾਂ 'ਤੇ। ਬੇਹੋਸ਼ ਹੋ ਗਏ ਸੀਗੇ ਇੱਕ ਵਾਰ ਤਾਂ ਜੀ ਇਹ। ਬਹੁਤ ਬੁਰੀ ਤਰ੍ਹਾਂ ਇਹਨਾਂ ਦੇ ਮਤਲਬ ਸੱਟਾਂ ਫੇਟਾਂ ਵੀ ਬਹੁਤ ਆਈਆਂ, ਝਰੀਟਾਂ ਆਈਆਂ ਹੋਈਆਂ ਨੇ, ਸਿਰ ਬਹੁਤ ਦੁਖੇ ਦੁ ਹਾਂਜੀ, ਜਿੰਦੇ ਕੁੰਡੇ ਸਾਡੇ ਸਾਰੇ ਘਰ ਦੇ ਤੋੜ ਦਿੱਤੇ, ਸ਼ੀਸ਼ਿਆਂ ਦੀ ਤੋੜ ਭੰਨ ਕੀਤੀ। ਸਾਡੇ ਸੱਤ ਕੈਮਰੇ ਲੱਗੇ ਹੋਏ ਸੀ, ਉਹਨਾਂ ਸਾਰਿਆਂ ਦੀ ਤੋੜ ਭੰਨ ਕੀਤੀ ਹੋਈ ਤਾਂ ਕਿ ਕੋਈ ਸਬੂਤ ਨਾ ਬਚੇ, ਪਰ ਪਰਮਾਤਮਾ ਦੀ ਕਿਰਪਾ ਨਾਲ ਸਾਡੇ ਕੋਲ ਜੋ ਬਹੁਤ ਸਬੂਤ ਬਚ ਗਏ ਨੇ।
ਤਾਂ ਕਿ ਫਿਰ ਮਾਰਨ ਦੀ ਨੀਅਤ ਨਾਲ ਆਏ ਸੀ?
ਹਾਂਜੀ, ਸਾਡੇ 'ਤੇ ਅਟੈਂਪਟ ਟੂ ਮਰਡਰ ਇਹਨਾਂ ਦੇ ਪਹਿਲਾਂ ਤੋਂ ਹੀ ਪੰਦਰਾਂ ਵੀਹ ਦਿਨਾਂ ਤੋਂ ਹੀ ਸਾਜ਼ਿਸ਼ਾਂ ਚੱਲ ਰਹੀਆਂ ਸੀ।
ਪਹਿਲਾਂ ਵੀ ਹਮਲਾ ਕੀਤਾ ਤੁਹਾਡੇ ਤੇ?
ਹਾਂਜੀ, ਪਹਿਲਾਂ ਵੀ ਹੋਇਆ, ਪਰ ਹਾਂਜੀ ਪਹਿਲਾਂ ਵੀ ਹੋਇਆ ਸੀ, ਇਹਨਾਂ ਨੇ ਕੀਤੇ ਨੇ ਸਾਡੇ 'ਤੇ ਹਮਲੇ ਪਹਿਲਾਂ। ਸਾਨੂੰ ਇਨਸਾਫ ਚਾਹੀਦਾ ਅਤੇ ਇਹਨਾਂ ਨੂੰ ਸਖਤ ਤੋਂ ਸਖਤ ਕਾਰਵਾਈ ਚਾਹੀਦੀ ਹੈ।
ਦੋ ਭਰਾਵਾਂ ਭਰਾਵਾਂ ਦਾ ਆਪ ਸਕੇ ਭਰਾਵਾਂ ਦਾ ਰੌਲਾ ਜੀ, ਉਹਦਾ ਮਕਾਨ ਨੂੰ ਲੈ ਕੇ। ਇੱਕ ਉਹ ਜੋ ਪਿੱਛੇ ਜੇ ਹੁਣ ਵੀਡੀਓ ਆਈ ਸੀ ਵੀ ਉਹਦਾ ਦੂਜੇ ਭਰਾ ਨੇ, ਜਿਹੜਾ ਰਾ- ਰਾਜ ਕੁਮਾਰ ਆ, ਉਹਨੇ ਆਪਦੇ ਸਾਲੇ ਨਾਲ ਮਿਲ ਕੇ ਆਪਦੇ ਭਰਾ ਦੇ ਕੁਛ ਹੋਰ ਨਾਮਲੂਮ ਦੇ ਸਾਥੀਆਂ ਨਾਲ ਮਿਲ ਕੇ ਉਹਦੇ ਘਰ ਅੰਦਰ ਵੜ ਗਿਆ ਸੀ। ਉਹਦੇ ਸੰਬੰਧ 'ਚ ਵੀਡੀਓ ਦੇਖੀ ਹੈ ਤਾਂ ਉਹਦੇ ਸੰਬੰਧ 'ਚ ਉਹਦਾ ਬਿਆਨ ਲਿਖ ਕੇ ਪਰਚਾ ਦਰਜ ਕੀਤਾ ਗਿਆ।
ਜੀ, ਕਿਹੜੀ ਕਿਹੜੀ ਧਾਰਾਵਾਂ ਦੇ ਤਹਿਤ ਪਰਚਾ ਦਰਜ?
ਇਹ ਪੁਰਾਣੀ ਧਾਰਾ ਜੀ ਆਪਣੀ ਚਾਰ ਸੌ ਬਵੰਜਾ ਜੀ, ਤਿੰਨ ਸੌ ਤੇਈ, ਇੱਕ ਸੌ ਅਠਤਾਲੀ, ਇੱਕ ਸੌ ਉਣੰਜਾ। ਇਹ ਤਾਂ ਨਹੀਂ, ਹਜੇ ਫਿਲਹਾਲ ਆਰੋਪੀ ਅਰੈਸਟ ਨਹੀਂ ਹੋਈ ਜੀ। ਰਾਤ ਐਫ ਆਈ ਆਰ ਕੀਤੀ ਆ, ਉਹਨੂੰ ਰੇਡ ਕਰਕੇ ਉਹਨਾਂ ਨੂੰ ਜਲਦੀ ਅਰੈਸਟ ਕੀਤਾ ਜਾਏਗਾ।